ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਦੀ 2025 ਇਮੀਗ੍ਰੇਸ਼ਨ ਯੋਜਨਾ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਲਈ ਵੱਡੀ ਖੁਸ਼ਖਬਰੀ ਹੈ। canada ਦੀ 2025 ਇਮੀਗ੍ਰੇਸ਼ਨ ਪੱਧਰੀ ਯੋਜਨਾ ਐਕਸਪ੍ਰੈਸ ਐਂਟਰੀ ਸਟ੍ਰੀਮ ਰਾਹੀਂ canada ਵਿੱਚ ਸੈਟਲ ਹੋਣ ਦੀ ਇੱਛਾ ਰੱਖਣ ਵਾਲਿਆਂ ਲਈ ਸਕਾਰਾਤਮਕ ਤਬਦੀਲੀਆਂ ਨੂੰ ਦਰਸਾਉਂਦੀ ਹੈ। ਪਿਛਲੇ ਮਹੀਨੇ ਫੈਡਰਲ ਸਰਕਾਰ ਨੇ 2025 ਦੇ ਸਮੁੱਚੇ ਇਮੀਗ੍ਰੇਸ਼ਨ ਟੀਚੇ ਵਿੱਚ ਲਗਭਗ 20% ਕਟੌਤੀ ਦਾ ਐਲਾਨ ਕੀਤਾ। ਇਸ ਕਟੌਤੀ ਦੇ ਬਾਵਜੂਦ 2025 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਵਿੱਚ ਮਹੱਤਵਪੂਰਨ ਵਾਧਾ ਹੋਇਆ। IRCC ਨੇ ਸੰਕੇਤ ਦਿੱਤਾ ਕਿ ਡਰਾਅ ਲਈ ਉਹਨਾਂ ਦਾ ਫੋਕਸ ਬਿਨੈਕਾਰ ਹੋਣਗੇ ਜੋ canada ਵਿੱਚ ਨੇ, ਜਿਹੜੇ ਖਾਸ ਕਿੱਤੇ ਸ਼੍ਰੇਣੀਆਂ ਡਰਾਅ ਵਿੱਚ ਆਉਂਦੇ ਨੇ ਤੇ ਇਸ ਵਿੱਚ ਆਵਾਜਾਈ, ਖੇਤੀਬਾੜੀ, ਖੇਤੀ, ਭੋਜਨ, ਫ੍ਰੈਂਚ ਭਾਸ਼ਾ ਦੀ ਮਾਹਰਤ, ਟੈਕਨੋਲੋਜੀ ਵਿਕਾਸ ਜਿਸ ਵਿੱਚ ਸਟੀਮ ਇੰਜੀਨੀਅਰਿੰਗ ਅਤੇ ਗਣਿਤ ਸ਼ਾਮਲ ਹੈ, ਸਿਹਤ ਸੰਭਾਲ, ਵਪਾਰ। 2025 ਇਮੀਗ੍ਰੇਸ਼ਨ ਯੋਜਨਾਵਾਂ ਦਾ ਨਵਾਂ, ਖਾਸ ਕਰਕੇ 2025 ਇਮੀਗ੍ਰੇਸ਼ਨ ਪੱਧਰੀ ਯੋਜਨਾ ਵਿੱਚ ਨਵੇਂ ਇਨ canada ਫੋਕਸ ਅਤੇ ਆਰਥਿਕ ਤਰਜੀਹਾਂ ਦੇਣ ਦੇ ਅਧੀਨ ਆਉਣ ਵਾਲੇ ਉਮੀਦਵਾਰਾਂ ਲਈ ਸਥਾਈ ਨਿਵਾਸ ਲਈ 1,24,680 ਬਿਨੈਕਾਰਾਂ ਦਾ ਟੀਚਾ ਨਿਰਧਾਰਤ ਕੀਤਾ ਗਿਆ। ਸਥਾਈ ਨਿਵਾਸ ਲਈ ਇਹ ਟੀਚਾ ਜਿੱਥੇ 2024 ਅਤੇ 23 ਦੋਵਾਂ ਤੋਂ ਵੱਧ ਹੈ, ਇਹ ਸੰਕੇਤ ਦਿੰਦਾ ਹੈ ਕਿ 2025 ਵਿੱਚ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਹੋਰ ਸੱਦੇ ਜਾਰੀ ਕੀਤੇ ਜਾਣਗੇ ਤੇ ਇਹ ਉਹਨਾਂ ਬਿਨੈਕਾਰਾਂ ਲਈ ਬਹੁਤ ਵਧੀਆ ਖਬਰ ਹੈ ਜੋ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਰਾਹੀਂ canada ਵਿੱਚ ਪ੍ਰਵਾਸ ਕਰਨਾ ਚਾਹੁੰਦੇ ਨੇ। ਐਕਸਪ੍ਰੈਸ ਐਂਟਰੀ ਵਿੱਚ ਆਨਲਾਈਨ ਪ੍ਰਣਾਲੀ, ਜਿਸ ਦੀ ਵਰਤੋਂ Immigration, Refugee and Citizenship Canada IRCC ਸਥਾਈ ਨਿਵਾਸ ਲਈ ਅਰਜ਼ੀ ਦਾ ਪ੍ਰਬੰਧਨ ਕਰਨ ਦੇ ਲਈ ਕਰਦੀ ਹੈ। ਐਕਸਪ੍ਰੈਸ ਐਂਟਰੀ ਵਿੱਚ ਤਿੰਨ ਪ੍ਰੋਗਰਾਮ ਸ਼ਾਮਲ ਨੇ: Canadian Express Class CEC, Federal Skilled Worker Program FSWP ਅਤੇ Federal Skilled Trade Program FSTP। ਇਹ ਪ੍ਰੋਗਰਾਮ ਹੁਨਰਮੰਦ ਕਾਮਿਆਂ ਦਾ ਸਵਾਗਤ ਕਰਦੇ ਨੇ ਜੋ canada ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨਾ ਚਾਹੁੰਦੇ ਨੇ। ਇਹ ਸ਼੍ਰੇਣੀਆਂ ਲਈ ਵਾਧਾ ਯੋਗਤਾ ਉਮੀਦਵਾਰਾਂ ਨੂੰ 2025 ਵਿੱਚ ਅਪਲਾਈ ਕਰਨ ਲਈ ਸੱਦਾ ITA ਜਾਰੀ ਕਰਨ ਲਈ ਵਧੇਰੇ ਵਿਕਲਪ ਪ੍ਰਦਾਨ ਕਰਦਾ ਹੈ, ਜਿਨ੍ਹਾਂ ਅਸੀਂ ਪਿਛਲੇ ਕੁਝ ਸਾਲਾਂ ਵਿੱਚ ਦੇਖਿਆ। canada ਨੇ ਇਨ canada ਫੋਕਸ ਦਾ ਇੱਕ ਨਵੀਂ ਸ਼੍ਰੇਣੀ ਪੇਸ਼ ਕੀਤੀ ਹੈ ਤੇ ਇਹ ਸ਼੍ਰੇਣੀ ਤੋਂ ਪਹਿਲਾਂ canada ਵਿੱਚ ਰਹਿ ਰਹੇ ਬਿਨੈਕਾਰਾਂ ਨੂੰ ਸਥਾਈ ਨਿਵਾਸ ਲਈ ਬਿਨੈਕਾਰ ਕਰਨ ਵਾਸਤੇ ਬੁਲਾਇਆ ਜਾਣ ਦਾ ਇੱਕ ਬਿਹਤਰ ਮੌਕਾ ਦੇਸ਼ ਪੇਸ਼ ਕਰ ਰਿਹਾ ਤੇ 2025 ਲਈ ਸਰਕਾਰ ਨੇ ਇਨ canada ਫੋਕਸ ਸ਼੍ਰੇਣੀ ਲਈ 82,980 ਸਥਾਨਾਂ ਦਾ ਟੀਚਾ ਰੱਖਿਆ, ਜੋ canada ਦੇ ਕੁੱਲ ਆਰਥਿਕ ਇਮੀਗ੍ਰੇਸ਼ਨ ਟੀਚੇ ਦਾ ਲਗਭਗ ਅੱਧਾ ਹੈ।
ਇਨ canada ਫੋਕਸ ਸ਼੍ਰੇਣੀ ਉਹਨਾਂ ਲਈ ਇੱਕ ਦਿਲਚਸਪ ਮੌਕਾ ਹੈ ਜੋ ਪਹਿਲਾਂ ਤੋਂ ਹੀ ਕੰਮ ਕਰ ਰਹੇ ਨੇ, ਪੜ੍ਹ ਰਹੇ ਨੇ ਜਾਂ ਅਸਥਾਈ ਪਰਮਿਟਾਂ ਤੇ canada ਵਿੱਚ ਰਹਿ ਰਹੇ ਨੇ, ਕਿਉਂਕਿ ਯੋਗ ਵਿਅਕਤੀ 2025 ਵਿੱਚ ਪਹਿਲਾਂ ਤੋਂ ਕਿਤੇ ਜ਼ਿਆਦਾ ਆਸਾਨੀ ਦੇ ਨਾਲ ਸਥਾਈ ਨਿਵਾਸ ਸਥਿਤੀ ਦੇ ਤਬਦੀਲੀ ਯੋਗ ਹੋਣਗੇ। 2025 ਇਮੀਗ੍ਰੇਸ਼ਨ ਪੱਧਰ ਦੀ ਯੋਜਨਾ ਸ਼੍ਰੇਣੀ ਆਧਾਰਿਤ ਡਰਾ ਤੇ ਵੰਡੇ ਹੋਏ ਫੋਕਸ ਉਜਾਗਰ ਕਰਦੀ ਹੈ। ਇਸ ਦਾ ਮਤਲਬ ਹੈ, ਜੇਕਰ ਤੁਸੀਂ ਕਿਸੇ ਅਜਿਹੇ ਖੇਤਰ ਵਿੱਚ ਕੰਮ ਕਰਦੇ ਹੋ ਜਿਸ ਦੀ canada ਦੇ ਲੇਬਰ ਮਾਰਕੀਟ ਵਿੱਚ ਮੰਗ ਹੈ, ਤਾਂ ਤੁਹਾਡੇ ਕੋਲ ਇੱਕ ITA ਪ੍ਰਾਪਤ ਕਰਨ ਦਾ ਬਿਹਤਰ ਮੌਕਾ ਹੋ ਸਕਦਾ, ਬਸ਼ਰਤੇ ਤੁਹਾਡੇ ਕੋਲ ਸੰਬੰਧਿਤ ਖੇਤਰਾਂ ਵਿੱਚ ਕੰਮ ਦਾ 6 ਮਹੀਨਿਆਂ ਦਾ ਤਜਰਬਾ ਤੇ ਉਸ ਸਮੇਂ ਵਿੱਚ ਪਿਛਲੇ ਸਾਲਾਂ ਦੇ ਅੰਦਰ ਐਪਲੀਕੇਸ਼ਨ ਦਾ। ਜਿਵੇਂ ਕਿ ਸਰਕਾਰ ਨੇ ਹੁਨਰਮੰਦ ਕਾਮੇ ਉੱਚ ਮੰਗ ਵਾਲੇ ਕਿੱਤਿਆਂ ਤੇ ਧਿਆਨ ਕੇਂਦਰਿਤ ਕਰਦੇ ਹੋਏ 2025 ਵਿੱਚ ਆਪਣੀਆਂ ਨਵੀਆਂ ਇਮੀਗ੍ਰੇਸ਼ਨ ਯੋਜਨਾਵਾਂ ਨਿਰਧਾਰਤ ਕੀਤੀਆਂ ਨੇ ਅਤੇ ਜਿਹੜੇ ਪਹਿਲਾਂ ਹੀ canada ਵਿੱਚ ਨੇ, ਉਹਨਾਂ ਲਈ 2025 canada ਇਮੀਗ੍ਰੇਸ਼ਨ ਲਈ ਲੈਂਡਸਕੇਪ ਵਧੀਆ ਲੱਗ ਰਿਹਾ ਤੇ ਉਹਨਾਂ ਪ੍ਰੋਗਰਾਮਾਂ ਰਾਹੀਂ ਅਪਲਾਈ ਕਰਨ ਲਈ ਬੁਲਾਏ ਜਾਣ ਦੀ ਸੰਭਾਵਨਾ ਪਿਛਲੇ ਸਾਲਾਂ ਦੇ ਮੁਕਾਬਲੇ 2025 ਵਿੱਚ ਬਹੁਤ ਜ਼ਿਆਦਾ ਹੈ। ਜੇਕਰ ਤੁਸੀਂ ਯੋਗਤਾ ਨੂੰ ਪੂਰਾ ਕਰਦੇ ਹੋ ਅਤੇ ਸਥਾਈ ਨਿਵਾਸ ਲਈ ਆਪਣੀ ਯਾਤਰਾ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਇਹ ਅਰਜ਼ੀ ਦੇਣ ਦਾ ਸਹੀ ਸਮਾਂ ਹੋ ਸਕਦਾ। ਕਿਰਪਾ ਕਰਕੇ ਅੱਜ ਹੀ ਸ਼ੁਰੂ ਕਰਨ ਲਈ ਤੁਸੀਂ ਇਸ ਵਿੱਚ ਸੰਪਰਕ ਕਰ ਸਕਦੇ ਹੋ, ਸੰਕੋਚ ਨਾ ਕਰੋ। ਇੰਟਰਨੈਸ਼ਨਲ ਡੈਸਕ ਦੀ ਗੱਲ ਕਰੀਏ ਤਾਂ ਡੋਨਲਡ ਟਰੰਪ ਨੇ ਮੁੜ ਅਮਰੀਕੀ ਰਾਸ਼ਟਰਪਤੀ ਬਣਨ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਦਾਖਲ ਹੋਏ ਭਾਰਤੀ ਪ੍ਰਵਾਸੀਆਂ ਦੀ ਮੁਸ਼ਕਲਾਂ ਵਧਣ ਵਾਲੀਆਂ ਨੇ। ਦਰਅਸਲ ਅਮਰੀਕਾ ਵਿੱਚ ਮੁੜ ਸਖਤ ਇਮੀਗ੍ਰੇਸ਼ਨ ਪਾਲਿਸੀ ਲਾਗੂ ਹੋਵੇਗੀ। ਟਰੰਪ ਵੱਲੋਂ ਦੂਜੇ ਕਾਰਜਕਾਲ ਦੀ ਤਿਆਰੀ ਵਿੱਚ ਹਾਲ ਹੀ ਵਿੱਚ ਕੀਤੀਆਂ ਗਈਆਂ ਨਿਯੁਕਤੀਆਂ ਇਮੀਗ੍ਰੇਸ਼ਨ ਤੇ ਸਖਤ ਰੁਖ ਦਾ ਇਸ਼ਾਰਾ ਕਰ ਰਹੀਆਂ ਨੇ। ਟਰੰਪ ਦੀ ਇਸ ਸਖਤੀ ਦਾ ਅਸਰ ਵਰਕ ਵੀਜ਼ਾ ਤੇ ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀ ਪ੍ਰਵਾਸੀਆਂ ਤੇ ਵੀ ਪਵੇਗਾ। ਡੋਨਲਡ ਟਰੰਪ ਦੇ ਸਮਰਥਕ ਕਾਰਜਕਾਰੀ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਡਾਇਰੈਕਟਰ ਟੌਮ ਹੋਮਨ ਨੇ ਆਪਣੇ ਆਉਣ ਵਾਲੇ ਪ੍ਰਸ਼ਾਸਨ ਵਿੱਚ ਸਰਹੱਦ ਜ਼ਾਰ ਬਾਰਡਰ ਅਫਸਰ ਵਜੋਂ ਨਿਯੁਕਤ ਕੀਤਾ ਗਿਆ। ਟਰੰਪ ਨੇ ਕਿਹਾ ਕਿ ਮੈਨੂੰ ਇਹ ਘੋਸ਼ਣਾ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਸਾਬਕਾ ICE ਨਿਵੇਸ਼ਕ ਅਤੇ ਬਾਰਡਰ ਕੰਟਰੋਲ ਅਨੁਭਵੀ ਟੌਮ ਹੋਮਨ ਸਾਡੇ ਦੇਸ਼ ਦੀਆਂ ਸਰਹੱਦਾਂ ਦੀ ਨਿਗਰਾਨੀ ਕਰਨ ਲਈ ਟਰੰਪ ਪ੍ਰਸ਼ਾਸਨ ਵਿੱਚ ਸ਼ਾਮਲ ਹੋਣਗੇ। ਟਰੰਪ ਨੇ ਕਿਹਾ ਕਿ ਹੋਮਨ ਦੱਖਣੀ ਅਤੇ ਉੱਤਰੀ ਸਰਹੱਦਾਂ ਅਤੇ ਸਮੁੰਦਰੀ ਤੇ ਹਵਾਬਾਜ਼ੀ ਸੁਰੱਖਿਆ ਦੀ ਨਿਗਰਾਨੀ ਕਰਨ ਤੋਂ ਇਲਾਵਾ ਗੈਰ ਕਾਨੂੰਨੀ ਵਿਦੇਸ਼ੀ ਲੋਕਾਂ ਨੂੰ ਉਹਨਾਂ ਦੇ ਮੂਲ ਦੇਸ਼ ਭੇਜਣ ਦਾ ਵੀ ਕੰਮ ਕਰਨਗੇ, ਜੋ ਉਹਨਾਂ ਦੇ ਏਜੰਡੇ ਦਾ ਮੁੱਖ ਹਿੱਸਾ ਹੈ। ਚਾਰਜ ਮਿਲਣ ਤੋਂ ਬਾਅਦ ਹੋਮਨ ਨੇ ਕਿਹਾ ਕਿ ਉਹ ਅਮਰੀਕਾ ਵਿੱਚ ਹੁਣ ਤੱਕ ਸਭ ਤੋਂ ਵੱਡੀ ਦੇਸ਼ ਨਿਕਾਲੇ ਦੀ ਮੁਹਿੰਮ ਨੂੰ ਲਾਗੂ ਕਰਨਗੇ। ਹੋਮਨ ਨੇ ਇਸ ਐਲਾਨ ਨਾਲ ਭਾਰਤੀ ਨਾਗਰਿਕਾਂ ਵਿੱਚ ਚਿੰਤਾ ਵਧੀ ਹੈ। ਦਰਅਸਲ ਹਾਲ ਹੀ ਦੇ 2 ਸਾਲਾਂ ਵਿੱਚ ਭਾਰੀ ਗਿਣਤੀ ਵਿੱਚ ਗੁਜਰਾਤ ਅਤੇ ਪੰਜਾਬ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਭਾਰਤੀ ਦਾਖਲ ਹੋਏ ਨੇ ਅਤੇ ਭਾਰਤੀ ਦੀ ਗਿਣਤੀ ਦੇ ਵਿੱਚ ਜ਼ਿਕਰਯੋਗ ਵਾਧਾ ਹੋਇਆ। ਇਸ ਤੋਂ ਬਹੁਤ ਸਾਰੇ ਅਜਿਹੇ ਵੀ ਨੇ ਜੋ ਮੈਕਸੀਕੋ ਅਤੇ canada ਰਾਹੀਂ ਅਮਰੀਕਾ ਵਿੱਚ ਪਹੁੰਚੇ ਨੇ। ਅਜਿਹੇ ਵਿੱਚ ਟਰੰਪ ਵੱਲੋਂ ਹੋਮਨ ਦੀ ਨਿਯੁਕਤੀ ਨਾਲ ਅਜਿਹੇ ਲੋਕਾਂ ਦੇ ਦੇਸ਼ ਨਿਕਾਲੇ ਦੀ ਗਿਣਤੀ ਵਿੱਚ ਵਧਣ ਦੀ ਉਮੀਦ ਹੈ। ਇਸ ਤੋਂ ਇਲਾਵਾ ਸਟੀਫਨ ਮਿਲਰ ਦੀ ਨੀਤੀ ਲਈ ਡਿਪਟੀ ਚੀਫ ਆਫ ਸਟਾਫ ਵੱਲੋਂ ਨਿਯੁਕਤ ਕਰਨਾ ਟਰੰਪ ਦਾ ਫੈਸਲਾ ਗੈਰ ਕਾਨੂੰਨੀ ਅਤੇ ਕਾਨੂੰਨੀ ਇਮੀਗ੍ਰੇਸ਼ਨ ਦੋਵਾਂ ਤੇ ਲਗਾਮ ਲਾਉਣ ਦੀ ਕੋਸ਼ਿਸ਼ ਦਾ ਸੰਕੇਤ ਵੀ ਦਿੰਦਾ ਹੈ। ਇਸ ਵਿੱਚ ਹਜ਼ਾਰਾਂ ਭਾਰਤੀ ਵੀਜ਼ਾ ਧਾਰਕਾਂ ਤੇ ਵੀ ਅਸਰ ਪਵੇਗਾ। ਟਰੰਪ ਦੇ ਪਿਛਲੇ ਕਾਰਜਕਾਲ ਦੌਰਾਨ ਮਿਲਰ ਨੇ ਅਜਿਹੀ ਹੀ ਹਮਲਾਵਰ ਨੀਤੀ ਅਪਣਾਈ ਸੀ ਅਤੇ ਇਸ ਕਾਰਨ ਅਮਰੀਕਾ ਵਿੱਚ ਵਸੇ ਹਜ਼ਾਰਾਂ ਭਾਰਤੀ ਪਰਿਵਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਟਰੰਪ ਵੱਲੋਂ ਜਿੱਥੇ ਪਹਿਲੇ ਕਾਰਜਕਾਲ ਵਿੱਚ ਮਿਲਰ ਸੀਨੀਅਰ ਸਲਾਹਕਾਰ ਸਨ ਅਤੇ ਉਹਨਾਂ ਨੇ ਕਈ ਨੀਤੀਗਤ ਫੈਸਲਿਆਂ ਵਿੱਚ ਉਹਨਾਂ ਦੀ ਮੁੱਖ ਭੂਮਿਕਾ ਰਹੀ ਹੈ। ਮਿਲਰ ਨੇ ਇਮੀਗ੍ਰੇਸ਼ਨ ਤੇ ਟਰੰਪ ਕਈ ਭਾਸ਼ਾਵਾਂ ਦੇ ਯੋਜਨਾਵਾਂ ਨੂੰ ਤਿਆਰ ਕਰਨ ਵਿੱਚ ਵੀ ਮਦਦ ਕੀਤੀ ਹੈ। ਉਹਨਾਂ ਦਾ ਪ੍ਰਭਾਵ ਅਧੀਨ H1B visa ਰੱਦ ਕਰਨ ਦੀ ਪ੍ਰਤੀਕਿਰਿਆ ਵਿੱਚ ਵਾਧਾ ਹੋਇਆ ਅਤੇ H4 EAD ਨਵੀਂ ਪ੍ਰਤੀਕਿਰਿਆ H1B visa ਧਾਰਕਾਂ ਦੇ ਜੀਵਨ ਸਾਥੀਆਂ ਲਈ ਅਜਿਹਾ ਕਾਰਜ ਅਧਿਕਾਰ ਕਾਫੀ ਹੌਲੀ ਹੋ ਗਿਆ, ਜਿਸ ਕਾਰਨ ਅਮਰੀਕਾ ਵਿੱਚ ਵਸੇ ਭਾਰਤੀ ਪਰਿਵਾਰਾਂ ਲਈ ਮੁਸ਼ਕਲਾਂ ਵੱਧ ਗਈਆਂ ਨੇ। ਮਿਲਰ ਦੇ ਵਾਈਟ ਹਾਊਸ ਪਰਤਣ ਤੇ ਇਸ ਤਰ੍ਹਾਂ ਦੇ ਦ੍ਰਿਸ਼ਟੀਕੋਣ ਦੀ ਉਮੀਦ ਕੀਤੀ ਜਾ ਰਹੀ ਹੈ। ਇਹਨਾਂ ਵੀਜ਼ਿਆਂ ਤੇ ਨਿਰਭਰ ਭਾਰਤੀ ਪੇਸ਼ੇਵਰਾਂ ਨੂੰ ਚਿੰਤਾ ਹੋ ਚੁੱਕੀ ਹੈ ਤੇ ਹੁਣ ਚਿੰਤਾ ਦੇ ਬਾਦਲ ਉਹਨਾਂ ਦੇ ਸਿਰ ਤੇ ਮੰਡਰਾਉਣ ਲੱਗੇ ਨੇ। ਬਰੈਂਪਟਨ ਅੰਟਾਰੀਓ ਵਿੱਚ ਸਿੱਖ ਕਾਰਕੁਨਾਂ ਤੇ ਹਮਲੇ ਦੇ ਦੋਸ਼ ਤੇ ਮੰਦਰ ਦੇ ਵਿੱਚ ਵੱਡੇ ਝਗੜੇ ਦੀਆਂ ਖਬਰਾਂ ਇੱਕ ਵਾਰ ਫੇਰ ਪ੍ਰਕਾਸ਼ਿਤ ਹੋਣੀਆਂ ਸ਼ੁਰੂ ਹੋ ਗਈਆਂ। ਭਾਰਤ ਤੋਂ ਬਣੇ ਸਿੱਖ ਹੋਮਲੈਂਡ ਲਈ ਇੱਕ ਵਕੀਲ ਦਾ ਕਹਿਣਾ ਹੈ ਕਿ ਪਿਛਲੇ ਹਫ਼ਤੇ ਅੰਟਾਰੀਓ ਵਿੱਚ ਇੱਕ ਹਿੰਦੂ ਮੰਦਰ ਵਿੱਚ ਹੋਈ ਹਿੰਸਕ ਝਗੜਿਆਂ ਤੋਂ ਬਾਅਦ ਹਥਿਆਰਾਂ ਨਾਲ ਹਮਲਾ ਕਰਨ ਦੇ ਦੋਸ਼ ਦੇ ਬਾਵਜੂਦ ਉਹ ਹੋਰ ਰੈਲੀਆਂ ਦੀ ਯੋਜਨਾ ਬਣਾਏਗਾ। ਇੰਦਰਜੀਤ ਸਿੰਘ ਗੋਸਲ ਨੇ ਕਿਹਾ ਕਿ ਉਹ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰਨ ਦੇ ਬਾਵਜੂਦ ਆਪਣੀ ਵਕਾਲਤ ਜਾਰੀ ਰੱਖੇਗਾ ਤੇ ਕਿਹਾ ਕਿ ਉਹ ਮਹੀਨਿਆਂ ਤੋਂ ਧਮਕੀਆਂ ਦਾ ਸਾਹਮਣਾ ਕਰ ਰਿਹਾ ਹੈ। ਤੇ ਗੋਸਲ ਨੇ ਕਿਹਾ ਕਿ ਉਸ ਦਾ ਮੰਨਣਾ ਹੈ ਕਿ ਭਾਰਤ ਸਰਕਾਰ ਦੁਆਰਾ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਉਹ ਇਹਨਾਂ ਖਤਰਿਆਂ ਬਾਰੇ ਸੰਘੀ ਸੁਰੱਖਿਆ ਅਧਿਕਾਰੀਆਂ ਨਾਲ ਗੱਲਬਾਤ ਵੀ ਕਰ ਰਹੇ ਨੇ। ਇਹ CSIS ਅਤੇ RCMP ਨਾਲ ਲਗਾਤਾਰ ਗੱਲਬਾਤ ਕਰ ਰਹੇ ਨੇ। ਉਸ ਨੇ ਸੋਮਵਾਰ ਨੂੰ ਇੱਕ ਇੰਟਰਵਿਊ ਵਿੱਚ ਇਹ ਗੱਲ ਆਖੀ ਕਿ ਮੈਂ ਬਹੁਤ ਜ਼ਿਆਦਾ ਵੇਰਵੇ ਨਹੀਂ ਦੇ ਸਕਦਾ। ਗੋਸਲ ਨੇ ਇਹ ਵੀ ਦੱਸਿਆ ਹੈ ਕਿ ਉਸ ਨੇ ਸ਼ੁੱਕਰਵਾਰ ਨੂੰ ਪੀਲ ਰੀਜਨਲ ਪੁਲਿਸ ਵਿੱਚ ਆਪਣੇ ਆਪ ਨੂੰ ਬਦਲ ਦਿੱਤਾ ਤੇ ਆਪਣੇ ਵਿਰੁੱਧ ਲਗਾਏ ਗਏ ਦੋਸ਼ਾਂ ਨੂੰ ਸੰਬੋਧਿਤ ਕਰਨ ਤੋਂ ਇਨਕਾਰ ਕਰ ਦਿੱਤਾ। 3 ਨਵੰਬਰ ਨੂੰ ਬਰੈਂਪਟਨ ਅੰਟਾਰੀਓ ਵਿੱਚ ਹਿੰਦੂ ਸਭਾ ਮੰਦਰ ਮੈਦਾਨ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਤੋਂ ਬਾਅਦ ਇਹ ਰੱਖਿਆ ਗਿਆ ਸੀ। ਮੰਦਰ ਦਾ ਵਿਰੋਧ ਸਿੱਖਾਂ ਅਤੇ ਹਿੰਦੂਆਂ ਵਿਚਕਾਰ ਝਗੜੇ ਦੇ ਵਿੱਚ ਬਦਲ ਗਿਆ। ਇਹ ਸਿੱਖ ਵੱਖਵਾਦੀ ਭਾਰਤੀ ਹਾਈ ਕਮਿਸ਼ਨ ਦੇ ਕੌਂਸਲ ਸਟਾਫ ਦੁਆਰਾ ਪ੍ਰਵਾਸੀਆਂ ਨੂੰ ਸਰਕਾਰੀ ਪੈਨਸ਼ਨ ਲਈ ਅਰਜ਼ੀ ਦੇਣ ਵਿੱਚ ਮਦਦ ਕਰਨ ਲਈ ਕੈਨੇਡੀਅਨ ਮੰਦਰਾਂ ਵਿੱਚ ਕਮਿਊਨਿਟੀ ਸੈਂਟਰਾਂ ਦਾ ਦੌਰਾ ਕਰਨ ਦਾ ਫੈਸਲਾ ਕਰ ਰਹੀ ਤੇ ਇਸ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਖਾਲਿਸਤਾਨੀ ਕਹਾਉਣ ਵਾਲੇ ਵੱਖਰੇ ਹੋਮਲੈਂਡ ਦੀ ਵਕਾਲਤ ਕਰਨ ਵਾਲੇ ਸਿੱਖ ਮੰਨਦੇ ਨੇ ਕਿ ਕੌਂਸਲ ਆਊਟਰੀਚ ਭਾਰਤ ਦੁਆਰਾ ਸੰਭਾਵਿਤ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਕਵਰ ਹੈ। ਅੰਟਾਰੀਓ ਵਿੱਚ ਪੀਲ ਪੁਲਿਸ ਨੇ ਇਹ ਪਿਛਲੇ ਹਫ਼ਤੇ ਕਿਹਾ ਕਿ ਉਹਨਾਂ ਨੇ ਬਰੈਂਪਟਨ ਮੰਦਰ ਵਿੱਚ 3 ਨਵੰਬਰ ਦੇ ਵਿਰੋਧ ਪ੍ਰਦਰਸ਼ਨ ਤੋਂ ਤੁਰੰਤ ਬਾਅਦ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ। ਬਾਅਦ ਵਿੱਚ ਫੋਰਸ ਨੇ ਕਿਹਾ ਕਿ ਉਹਨਾਂ ਨੇ ਇੱਕ ਹੋਰ ਵਿਅਕਤੀ ਉੱਤੇ 4 ਨਵੰਬਰ ਨੂੰ ਹਿੰਦੂ ਰਾਸ਼ਟਰਵਾਦੀ ਦੇ ਇੱਕ ਵਿਰੋਧ ਪ੍ਰਦਰਸ਼ਨ ਦੇ ਵਿੱਚ ਨਫ਼ਰਤ ਭੜਕਾਉਣ ਦਾ ਦੋਸ਼ ਲਗਾਇਆ। ਪੁਲਿਸ ਨੇ ਦੋਸ਼ ਲਾਇਆ ਕਿ ਇੱਕ ਵਿਅਕਤੀ ਸਿੱਖ ਮੰਦਰ ਵਿੱਚ ਧਾਵਾ ਬੋਲਣ ਲਈ ਸਮੂਹ ਨੂੰ ਬੁਲਾ ਰਿਹਾ ਸੀ ਅਤੇ ਹੋਰ ਵਿਅਕਤੀਆਂ ਦੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸਨ। ਪਿਛਲੇ ਹਫ਼ਤੇ ਪੀਲ ਦੀ ਸਰੀ ਅਤੇ BC ਵਿੱਚ ਮੰਦਰ ਦੇ ਬਾਹਰ ਵਿਰੋਧ ਪ੍ਰਦਰਸ਼ਨ ਦੌਰਾਨ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਤੁਰੰਤ ਕਿਸੇ ਅਪਰਾਧਕ ਅਪਰਾਧ ਲਈ ਚਾਰਜ ਨਹੀਂ ਕੀਤਾ ਗਿਆ ਸੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਇਸ ਹਮਲੇ ਦੀ ਨਿੰਦਾ ਕੀਤੀ ਹੈ। ਪੀਲ ਰੀਜਨ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਗੱਲ ਤੱਕ ਜਾਣ ਲਈ ਜਾਂਚ ਟੀਮ ਤਾਇਨਾਤ ਕਰ ਦਿੱਤੀ ਹੈ ਕਿ ਇਹ ਸਭ ਕੁਝ ਕਿਸ ਨੇ ਕੀਤਾ ਹੈ। ਪੀਲ ਪੁਲਿਸ ਨੇ ਸ਼ਨੀਵਾਰ ਨੂੰ ਇੱਕ ਬਿਆਨ ਵਿੱਚ ਆਖਿਆ ਕਿ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਕਿਉਂਕਿ ਉਹਨਾਂ ਦੀ ਪਹਿਚਾਣ ਹੁੰਦੀ ਹੈ। ਫੋਰਸ ਨੇ ਕਿਹਾ ਕਿ ਉਹਨਾਂ ਕੋਲ 3 ਨਵੰਬਰ ਨੂੰ ਦੂਜਿਆਂ ਤੇ ਹਮਲਾ ਕਰਨ ਲਈ ਝੰਡੇ ਤੇ ਲਾਠੀ ਦੀ ਵਰਤੋਂ ਕੀਤੀ ਗਈ। ਇਹ ਵੀਡੀਓ ਵਿੱਚ ਦਿਖਾਇਆ ਜਾ ਰਿਹਾ। ਪਿਛਲੇ ਸਾਲ ਦੌਰਾਨ ਸ਼੍ਰੀ ਟਰੂਡੋ ਦੀ ਸਰਕਾਰ ਨੇ ਵਾਰ-ਵਾਰ ਮੋਦੀ ਦੀ ਸਰਕਾਰ ਤੇ canada ਵਿੱਚ ਰਹਿ ਰਹੇ ਸਿੱਖ ਵੱਖਵਾਦੀਆਂ ਨੂੰ ਦਬਾਉਣ ਤੇ ਮਾਰਨ ਦੀਆਂ ਗੁਪਤ ਮੁਹਿੰਮਾਂ ਦੀ ਪ੍ਰਧਾਨਗੀ ਕਰਨ ਦਾ ਦੋਸ਼ ਲਗਾਇਆ ਸੀ। RCMP ਅਧਿਕਾਰੀਆਂ ਨੇ ਇਸ ਗਿਰਾਵਟ ਦਾ ਐਲਾਨ ਕੀਤਾ ਸੀ ਕਿ ਉਹਨਾਂ ਕੋਲ ਭਾਰਤੀ ਅਧਿਕਾਰੀਆਂ ਦੀ ਹੱਤਿਆ, ਜ਼ਬਰਦਸਤੀ ਅਤੇ ਹੋਰ ਹਿੰਸਕ ਵਾਰਦਾਤਾਂ, ਅਪਰਾਧਾਂ ਸ਼ਮੂਲੀਅਤ ਦੇ ਸਬੂਤ ਵੀ ਨੇ। ਇਸ ਤੋਂ ਬਾਅਦ canada ਦੇ ਭਾਰਤ ਵਿੱਚ ਕੂਟਨੀਤਿਕ ਨਿਕਾਲੇ ਦੀ ਸ਼ੁਰੂਆਤ ਹੋ ਗਈ ਸੀ। ਫਰਵਰੀ ਵਿੱਚ ਗੋਸਲ ਦੇ ਘਰ ਗੋਲੀ ਮਾਰੀ ਗਈ ਸੀ। ਉਸ ਸਮੇਂ ਉਹ ਭਾਰਤੀ ਕੌਂਸਲੇਟ ਵਿਖੇ ਇੱਕ ਰੈਲੀ ਦੀ ਯੋਜਨਾ ਬਣਾ ਰਿਹਾ ਸੀ, ਜਿਸ ਵਿੱਚ ਉਪ ਮਹਾਂਦੀਪ ਨੂੰ ਖਾਲਿਸਤਾਨ ਵਜੋਂ ਜਾਣੇ ਜਾਂਦੇ ਸਿੱਖ ਵੱਖਵਾਦੀ ਰਾਜ ਦੀ ਸਿਰਜਣਾ ਦੀ ਆਗਿਆ ਦੇਣ ਦੀ ਅਪੀਲ ਕੀਤੀ ਗਈ ਸੀ। ਮੈਂ ਇਸ ਖਾਲਿਸਤਾਨੀ ਜਨਮਤ ਸੰਗ੍ਰਹਿ ਨੂੰ ਉਸ ਦਿਨ ਤੱਕ ਜਾਰੀ ਰੱਖਾਂਗਾ ਜਦ ਤੱਕ ਮੇਰੀ ਮੌਤ ਨਹੀਂ ਹੋ ਜਾਂਦੀ, ਉਸ ਨੇ ਇਹ ਗੱਲ ਆਖੀ। ਅਗਸਤ ਵਿੱਚ ਦਾ ਗਲੋਬਲ ਰਿਪੋਰਟ ਨੇ ਮਿਸਟਰ ਗੋਸਲ RCMP ਅਧਿਕਾਰੀਆਂ ਵੱਲੋਂ ਜਾਨਲੇਵਾ ਧਮਕੀ ਦਿੱਤੀ ਗਈ ਸੀ। ਬਰੈਂਪਟਨ ਦੇ ਸਿਟੀ ਕੌਂਸਲ ਨੇ ਇਸ ਹਫ਼ਤੇ ਮੇਅਰ ਪੈਟਰਿਕ ਬਰਾਊਨ ਤੇ ਉਪ ਨਿਯਮ ਪਹਿਲਕਦਮੀ ਤੇ ਵਿਚਾਰ ਕਰੇਗੀ ਤੇ ਜਿਸ ਉਦੇਸ਼ ਨਾਲ ਪ੍ਰਦਰਸ਼ਨਕਾਰੀਆਂ ਨੂੰ ਪੂਜਾ ਘਰਾਂ ਦੇ ਬਾਹਰ ਇਕੱਠੇ ਹੋਣ ਤੋਂ ਰੋਕਿਆ ਜਾ ਸਕੇ। ਪੀਲ ਪੁਲਿਸ ਵੱਲੋਂ ਇਹ ਹਿੰਸਾ ਦੀ ਸੰਭਾਵਨਾ ਦਾ ਖਦਸ਼ਾ ਪ੍ਰਗਟ ਕੀਤੇ ਜਾਣ ਤੋਂ ਬਾਅਦ ਡਿਪਲੋਮੈਟ ਅਧਿਕਾਰੀਆਂ ਨੇ ਕਈ ਸੰਭਵੀ ਕੌਂਸਲ ਸਮਾਗਮਾਂ ਨੂੰ ਰੱਦ ਕਰ ਦਿੱਤਾ ਹੈ। IRCC ਇਹ ਕਿਵੇਂ ਨਿਰਧਾਰਤ ਕਰਦਾ ਕਿ ਯਾਤਰੀਆਂ ਨੂੰ canada ਲਈ ਸਿੰਗਲ ਜਾਂ ਫਿਰ ਮਲਟੀਪਲ ਐਂਟਰੀ ਵੀਜ਼ਾ ਮਿਲਦਾ ਹੈ?
canada ਲਈ ਮਲਟੀਪਲ ਐਂਟਰੀ ਵੀਜ਼ਾ ਹੁਣ ਦੇਸ਼ ਦੇ ਸੈਲਾਨੀਆਂ ਦੀ ਮਿਆਰੀ ਨਹੀਂ ਰਿਹਾ। Immigration, Refugee and Citizenship Canada IRCC ਨੇ ਹਾਲ ਹੀ ਵਿੱਚ canada ਲਈ ਮਲਟੀਪਲ ਬਨਾਮ ਸਿੰਗਲ ਐਂਟਰੀ ਵੀਜ਼ਾ ਜਾਰੀ ਕਰਨ ਵਾਲੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਆਪਣੀ ਹਦਾਇਤਾਂ ਨੂੰ ਅਪਡੇਟ ਕੀਤਾ, ਜਿਸ ਵਿੱਚ ਇਸ ਗੱਲ ਤੇ ਸਖਤ ਪਾਬੰਦੀਆਂ ਨੇ ਕਿ ਕਿਸ ਨੂੰ ਮਲਟੀਪਲ ਐਂਟਰੀ ਵੀਜ਼ਾ ਦਿੱਤਾ ਜਾ ਸਕਦਾ ਹੈ। ਕਿਸੇ ਵਿਜ਼ਟਰ ਨੂੰ ਕਿਸ ਕਿਸਮ ਦਾ ਵੀਜ਼ਾ ਜਾਰੀ ਕਰਨਾ ਹੈ, ਇਸ ਬਾਰੇ ਅੰਤਮ ਫੈਸਲਾ IRCC ਦੇ ਅਧਿਕਾਰੀ ਕਰਦੇ ਨੇ। ਇਹ ਲੇਖਾ canada ਲਈ ਸਿੰਗਲ ਜਾਂ ਫਿਰ ਮਲਟੀਪਲ ਐਂਟਰੀ ਵੀਜ਼ਾ ਜਾਰੀ ਕਰਨ ਦਾ ਫੈਸਲਾ ਕਰਨ ਵੇਲੇ ਇਹਨਾਂ ਅਧਿਕਾਰੀਆਂ ਦੁਆਰਾ ਕੀਤੇ ਵਿਚਾਰਾਂ ਬਾਰੇ ਜਾਣਕਾਰੀ ਦਿੰਦਾ ਹੈ। ਸਭ ਤੋਂ ਪਹਿਲਾਂ ਕਿਸ ਨੂੰ ਵੀਜ਼ਾ ਚਾਹੀਦਾ? ਜ਼ਿਆਦਾਤਰ ਦੇਸ਼ਾਂ ਦੇ ਸੈਲਾਨੀਆਂ ਨੂੰ canada ਆਉਣ ਲਈ ਵੀਜ਼ੇ ਦੀ ਲੋੜ ਹੋਵੇਗੀ। ਇੱਕ ਵੀਜ਼ਾ ਇੱਕ ਵਿਦੇਸ਼ੀ ਨਾਗਰਿਕ ਨੂੰ ਇੱਕ ਵਿਜ਼ਟਰ, ਵਰਕ ਜਾਂ ਵਿਦਿਆਰਥੀ ਦੇ ਰੂਪ ਵਿੱਚ ਦਾਖਲੇ ਦੀ ਇੱਕ ਬੰਦਰਗਾਹ ਪਾਰ ਕਰਨ ਅਤੇ canada ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੰਦਾ ਹੈ। ਆਮ ਤੌਰ ਤੇ ਵਿਜ਼ਟਰ ਦੇ ਪਾਸਪੋਰਟ ਤੇ ਵੀਜ਼ੇ ਦੀ ਮੋਹਰ ਲਗਾਈ ਜਾਂਦੀ ਹੈ। ਵੀਜ਼ਾ ਲੋੜੀਂਦੇ ਦੇਸ਼ਾਂ ਦੀ ਸੂਚੀ ਵੀ ਤੁਹਾਨੂੰ ਦੱਸ ਸਕਦੇ ਹਾਂ। ਕੁਝ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ ਇਸ ਦੀ ਬਜਾਏ canada ਜਾਣ ਲਈ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ETA ਪ੍ਰਾਪਤ ਜਾਰੀ ਕਰਨਾ ਲਾਜ਼ਮੀ ਹੈ। ਇੱਕ ETA canada ਵਿੱਚ ਦਾਖਲੇ ਦੀ ਆਗਿਆ ਦਿੰਦਾ ਹੈ, ਪਰ ਆਮ ਤੌਰ ਤੇ ਵੀਜ਼ੇ ਨਾਲੋਂ ਪ੍ਰਾਪਤ ਕਰਨਾ ਆਸਾਨ ਤੇ ਤੇਜ਼ ਹੁੰਦਾ ਹੈ। canada ਲਈ ਵੀਜ਼ਾ ਮੁਕਤ ਦੇਸ਼ਾਂ ਦੀ ਸੂਚੀ ਵੀ ਕੁਝ ਕੁ ਜਾਰੀ ਕੀਤੀ ਗਈ ਹੈ। ਕੁਝ ਸੈਲਾਨੀ ਜਿਵੇਂ ਕਿ ਅਮਰੀਕੀ ਨਾਗਰਿਕ ਅਤੇ ਗ੍ਰੀਨ ਕਾਰਡ ਧਾਰਕਾਂ ਨੂੰ canada ਵਿੱਚ ਦਾਖਲਾ ਲੈਣ ਲਈ ਨਾ ਤਾਂ ਵੀਜ਼ਾ ਅਤੇ ਨਾ ਹੀ ETA ਦੀ ਲੋੜ ਹੁੰਦੀ ਹੈ। ਕੁਝ ਦੇਸ਼ਾਂ ਦੇ ਨਾਗਰਿਕਾਂ ਨੂੰ canada ਦੇ ਵੀਜ਼ੇ ਦੀ ਲੋੜ ਹੋ ਸਕਦੀ ਹੈ ਜਾਂ ਇਸ ਦੇ ਆਧਾਰ ਤੇ ਕੁਝ ਸ਼ਰਤਾਂ ਵੀ ਉਹਨਾਂ ਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। Single entry visa, multiple entry visa ਵਿੱਚ ਕੀ ਅੰਤਰ ਹੈ? canada ਲਈ ਵੀਜ਼ੇ ਦੇ ਅਰਜ਼ੀ ਦੇਣ ਵੇਲੇ ਬਿਨੈਕਾਰ ਨੂੰ ਸਿੰਗਲ ਐਂਟਰੀ ਜਾਂ ਮਲਟੀਪਲ ਐਂਟਰੀ ਵੀਜ਼ਾ ਲਈ ਵਿਚਾਰਿਆ ਜਾ ਸਕਦਾ ਹੈ। ਇੱਕ ਮਲਟੀਪਲ ਐਂਟਰੀ ਵੀਜ਼ਾ ਆਪਣੇ ਧਾਰਕਾਂ ਨੂੰ ਆਪਣੀ ਵੈਧਤਾ ਦੀ ਮਿਆਦ ਦੌਰਾਨ ਜਿੰਨੀ ਵਾਰ ਲੋੜ ਹੋਵੇ canada ਦਾਖਲ ਹੋਣ ਅਤੇ ਛੱਡਣ ਦੀ ਇਜਾਜ਼ਤ ਦਿੰਦਾ ਹੈ। ਇਹ 10 ਸਾਲ ਤੱਕ ਅਤੇ ਜਾਂ ਫਿਰ ਬਿਨੈਕਾਰ ਪਾਸਪੋਰਟ ਦਸਤਾਵੇਜ਼ ਤੇ ਬਾਇਓਮੈਟ੍ਰਿਕ ਦੀ ਮਿਆਦ ਪੁੱਗਣ ਤੱਕ ਜੋ ਵੀ ਪਹਿਲਾਂ ਆਵੇ ਵੈਧ ਹੋ ਸਕਦਾ ਹੈ। ਦੂਜੇ ਪਾਸੇ ਸਿੰਗਲ ਐਂਟਰੀ ਵੀਜ਼ਾ canada ਵਿੱਚ ਸਿਰਫ ਇੱਕ ਪ੍ਰਵੇਸ਼ ਦੀ ਇਜਾਜ਼ਤ ਦਿੰਦਾ ਹੈ ਅਤੇ ਆਮ ਤੌਰ ਤੇ ਸਿਰਫ ਇੱਕ ਵਿਦੇਸ਼ੀ ਨਾਗਰਿਕ ਦੇ canada ਵਿੱਚ ਜਾਣ ਦੇ ਮਕਸਦ ਲਈ ਇਹ ਵੈਧ ਹੁੰਦਾ ਹੈ। ਜੇਕਰ ਸਿੰਗਲ ਐਂਟਰੀ ਵੀਜ਼ਾ ਤੇ ਬਿਨੈਕਾਰ canada ਛੱਡਦਾ ਤੇ ਬਾਅਦ ਵਿੱਚ ਦੇਸ਼ ਵਿੱਚ ਮੁੜ ਪ੍ਰਵੇਸ਼ ਕਰਨਾ ਚਾਹੁੰਦਾ ਤਾਂ ਉਸ ਨੂੰ ਇੱਕ ਹੋਰ ਵੀਜ਼ਾ ਪ੍ਰਾਪਤ ਕਰਨਾ ਹੋਵੇਗਾ।
ਸਿੰਗਲ ਬਨਾਮ ਮਲਟੀਪਲ ਐਂਟਰੀ ਵੀਜ਼ੇ ਲਈ ਵਿਚਾਰੇ ਗਏ ਕਾਰਕ IRCC ਦੇ ਨਵੀਂ ਹਦਾਇਤਾਂ ਦੇ ਆਧਾਰ ਤੇ ਇਮੀਗ੍ਰੇਸ਼ਨ ਦੇ ਆਧਾਰ ਤੇ ਇਹ ਫੈਸਲਾ ਕਰਦੇ ਨੇ ਕਿ ਸਿੰਗਲ ਐਂਟਰੀ ਮਲਟੀਪਲ ਵੀਜ਼ਾ ਜਾਰੀ ਕਰਨਾ। ਇਹਨਾਂ ਵਿਚਾਰਾਂ ਨੂੰ ਧਿਆਨ 'ਚ ਰੱਖਦੇ, ਜਿਨ੍ਹਾਂ ਨੂੰ ਚਾਰ ਵਿਸ਼ਿਆਂ ਦੇ ਵਿੱਚ ਸਮੂਹਿਤ ਕੀਤਾ ਗਿਆ: ਦੌਰੇ ਦਾ ਉਦੇਸ਼, ਫੰਡ ਉਪਲਬਧ ਨੇ, ਡਾਕਟਰੀ ਇਲਾਜ ਦੀ ਲੋੜ ਹੈ ਅਤੇ ਹੋਰ ਕਾਰਕ। IRCC ਅਫਸਰਾਂ ਨੂੰ canada ਦਾ ਵੀਜ਼ਾ ਜਾਰੀ ਕਰਨ ਵੇਲੇ ਇਹਨਾਂ ਹਰੇਕ ਵਿਸ਼ੇ ਦੇ ਆਲੇ-ਦੁਆਲੇ ਹੇਠ ਲਿਖੇ ਵਿਚਾਰਾਂ ਨੂੰ ਨਿਰਦੇਸ਼ਿਤ ਕਰ ਸਕਦੀ ਹੈ। ਵਿਚਾਰ ਦਾ ਥੀਮ, ਪੁੱਛੇ ਗਏ ਸਵਾਲ। ਕੀ ਇੱਕ ਵਾਰ ਪ੍ਰੋਗਰਾਮ ਦਾ ਦੌਰਾ ਕਰਨਾ, ਜਿਵੇਂ ਕਿ ਇੱਕ ਕਾਨਫਰੰਸ, ਸਿਖਲਾਈ, ਸੈਰ ਸਪਾਟਾ ਜਾਂ ਫਿਰ ਬਿਨੈਕਾਰ ਅਕਸਰ canada ਵਾਪਸ ਆਵੇਗਾ, ਉਦਾਹਰਨ ਦੇ ਲਈ ਨਜ਼ਦੀਕੀ ਪਰਿਵਾਰ ਨੂੰ ਮਿਲਣ ਦੇ ਲਈ? ਦੌਰੇ ਦਾ ਉਦੇਸ਼, ਕੀ ਬਿਨੈਕਾਰ ਥੋੜ੍ਹੇ ਸਮੇਂ ਲਈ ਵਿਦਿਆਰਥੀ ਜਾਂ ਕਰਮਚਾਰੀ ਕੰਮ ਅਧਿਐਨ ਪਰਮਿਟ ਦੀ ਲੋੜ ਤੋਂ ਛੋਟ ਹੈ? ਕੀ ਬਿਨੈਕਾਰ ਨੂੰ ਹਰੇਕ ਮੁਲਾਕਾਤ ਲਈ ਮਾਤਾ-ਪਿਤਾ ਅਧਿਕਾਰੀ ਦੀ ਲੋੜ ਹੁੰਦੀ ਹੈ, ਜਿਵੇਂ ਕਿ ਗਰਮੀਆਂ ਦੇ ਪ੍ਰੋਗਰਾਮ ਵਿੱਚ ਸ਼ਾਮਲ ਨਾ ਹੋਣ ਵਾਲਾ ਨਾਬਾਲਗ? ਕੀ ਦੌਰਾ ਹਮਦਰਦੀ ਅਤੇ ਕਾਰਨਾਂ ਲਈ ਹੈ, ਜਿਵੇਂ ਗੰਭੀਰ ਰੂਪ 'ਚ ਬਿਮਾਰੀ ਜਾਂ ਫਿਰ ਕੋਈ ਵਿਅਕਤੀ ਮਰ ਗਿਆ, ਪਰਿਵਾਰਕ ਮੈਂਬਰ ਦੀ ਦੇਖਭਾਲ ਕਰਨੀ ਹੈ? ਕੀ ਬਿਨੈਕਾਰ ਕੋਲ canada ਦੀਆਂ ਕਈ ਯਾਤਰਾਵਾਂ ਲਈ ਫੰਡ ਦੇਣ ਲਈ ਇੱਕ ਸਥਿਰ ਆਮਦਨ ਹੈ, ਜਿਵੇਂ ਕਿ ਰੁਜ਼ਗਾਰ ਤੋਂ? ਜੇਕਰ canada ਵਿੱਚ ਮੇਜ਼ਬਾਨ ਖਰਚਿਆਂ ਨੂੰ ਪੂਰਾ ਕਰੇਗਾ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ ਸਬੂਤ ਦਿੱਤਾ ਗਿਆ ਅਤੇ ਮੇਜ਼ਬਾਨ ਵਿੱਤੀ ਤੌਰ ਤੇ ਸਥਾਪਿਤ ਨੇ। ਫੰਡ, ਕੀ ਮੇਜ਼ਬਾਨ ਹੋਰ ਵਿਅਕਤੀਆਂ ਨੂੰ ਸੱਦਾ ਦਿੱਤਾ ਤਾਂ ਕੀ ਉਹਨਾਂ ਕੋਲ ਮੁਲਾਕਾਤ ਕਰਨ ਲਈ ਕਿਸੇ ਸਮਰਥਨ ਦੀ ਲੋੜ ਤੇ ਲੋੜੀਂਦੇ ਸਰੋਤ ਹਨ? ਜੇਕਰ ਬਿਨੈਕਾਰ ਦਾ ਰੁਜ਼ਗਾਰਦਾਤਾਵਾਂ ਯਾਤਰਾ ਲਈ ਫੰਡਿੰਗ ਕਰ ਰਿਹਾ ਤਾਂ ਉਦਾਹਰਨ ਦੇ ਲਈ ਕਾਰੋਬਾਰੀ ਮੀਟਿੰਗ ਅਤੇ ਇੱਕ ਸਹਾਇਕ ਪੱਤਰ ਜਮ੍ਹਾਂ ਕਰਾਉਣਾ ਪਵੇਗਾ। ਕੀ ਬਿਨੈਕਾਰ ਕੋਲ ਕੋਈ ਸਿਹਤ ਸਥਿਤੀ ਦੇ ਨਾਲ ਵਿਗੜ ਸਕਦੀ ਹੈ? ਬਿਨੈਕਾਰ ਦੇ ਮੈਡੀਕਲ ਦੀ ਗੱਲ ਕੀਤੀ ਜਾਵੇ ਤਾਂ ਬਿਨੈਕਾਰ ਕੋਲ ਡਾਕਟਰੀ ਇਲਾਜ canada ਵਿੱਚ ਹੈਗਾ। ਕੀ ਬਿਨੈਕਾਰ ਆਪਣੀ ਰਿਹਾਇਸ਼ ਦੌਰਾਨ ਸੰਭਵੀ ਸਿਹਤ ਜੋਖਮ ਨੂੰ ਘਟਾਉਣ ਦੇ ਲਈ ਯੋਜਨਾ ਜਮ੍ਹਾਂ ਕਰਵਾਈ ਕਾਰਵਾਈ, ਜਿਵੇਂ ਕਿ ਸਿਹਤ ਬੀਮੇ ਦਾ ਸਬੂਤ? ਕੀ ਬਿਨੈਕਾਰ ਆਪਣੇ ਦੇਸ਼ ਵਿੱਚ ਮਜ਼ਬੂਤ ਸੰਬੰਧ ਦਿਖਾਏਗਾ, ਜਿਵੇਂ ਕਿ ਰੁਜ਼ਗਾਰ ਤੇ ਪਰਿਵਾਰਕ ਜ਼ਿੰਮੇਵਾਰੀਆਂ? ਹੋਰ ਕਾਰਕਾਂ ਵਿੱਚ ਕੀ ਉਸ ਨੇ canada ਸਮੇਤ ਆਪਣੇ ਦੇਸ਼ ਦੇ ਬਾਹਰ ਯਾਤਰਾ ਕੀਤੀ ਹੈ? ਜੇਕਰ ਅਜਿਹਾ ਕੀਤਾ ਤਾਂ ਕੀ ਉਹਨੇ ਵੀਜ਼ਾ ਸ਼ਰਤਾਂ ਦੀ ਪਾਲਣਾ ਕੀਤੀ ਹੈ? ਕੀ ਪਹਿਲਾਂ ਬਿਨੈਕਾਰ ਨੂੰ canada ਜਾਂ ਕਿਸੇ ਹੋਰ ਦੇਸ਼ ਵਿੱਚ ਵੀਜ਼ਾ ਦੇਣ ਤੋਂ ਇਨਕਾਰ ਕੀਤਾ ਗਿਆ ਹੈ? ਵੀਜ਼ਾ ਵੈਧਤਾ ਦੀ ਮਿਆਦ ਤੇ ਨਿਰਧਾਰ ਹੋਰ ਕੀ ਵਿਚਾਰ ਹੋ ਸਕਦਾ? ਮਲਟੀਪਲ ਐਂਟਰੀ ਵੀਜ਼ਾ ਦੀ ਵੈਧਤਾ ਦੀ ਮਿਆਦ ਅਧਿਕਤਮ ਮਨਜ਼ੂਰਸ਼ੁਦਾ ਸਮੇਂ ਤੋਂ ਘੱਟ ਹੋ ਸਕਦੀ ਹੈ। ਵੀਜ਼ਾ ਵੈਧਤਾ ਅਵਧੀ ਨਿਰਧਾਰਤ ਕਰਨ ਵਾਲੇ IRCC ਦੁਆਰਾ ਵਿਚਾਰ ਕੀਤੇ ਜਾਣ ਵਾਲੇ ਕੁਝ ਵਾਧੂ ਕਾਰਕ। ਫੇਰੀ ਦਾ ਉਦੇਸ਼ ਹੈ, ਬਿਨੈਕਾਰ ਥੋੜ੍ਹੇ ਸਮੇਂ ਲਈ ਉਦੇਸ਼ ਲਈ canada ਦੀ ਯਾਤਰਾ ਕਰ ਰਿਹਾ, ਉਦਾਹਰਨ ਦੇ ਲਈ ਵਿਕਰੀ ਸਹਿਯੋਗ ਤੋਂ ਬਾਅਦ ਪ੍ਰਦਾਨ ਕਰਨ ਵਾਲੇ ਕਾਰੋਬਾਰੀ ਵਿਜ਼ਟਰ। ਨਿਵਾਸ ਦੇ ਮੌਜੂਦ ਦੇਸ਼ ਵਿੱਚ ਬਿਨੈਕਾਰ ਦੀ ਸਥਿਤੀ, ਕੀ ਬਿਨੈਕਾਰ ਦੇ ਘਰੇਲੂ ਦੇਸ਼ ਅਤੇ canada ਦੇ ਨਾਲ ਸੰਬੰਧ ਭਵਿੱਖ ਬਦਲਣ ਦੀ ਸੰਭਾਵਨਾ, ਬਿਨੈਕਾਰ ਦੇ ਗ੍ਰਹਿ ਦੇਸ਼ ਦੇ ਰਾਜਨੀਤਿਕ ਆਰਥਿਕ ਸਥਿਤੀਆਂ ਅਤੇ ਬਿਨੈਕਾਰ ਦੀ ਵਾਪਸੀ ਦੀ ਯੋਗਤਾ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ? ਜੇਕਰ ਤੁਹਾਡੀ ਵੀਜ਼ਾ ਅਰਜ਼ੀ ਅਸਵੀਕਾਰ ਕੀਤੀ ਜਾਂਦੀ ਹੈ ਤਾਂ ਕੀ ਕਾਰਨ ਹੋ ਸਕਦਾ ਹੈ?
canada ਲਈ ਵੀਜ਼ਾ ਅਰਜ਼ੀ ਰੱਦ ਕੀਤੀ ਜਾ ਸਕਦੀ ਹੈ। ਸਮੀਖਿਆ ਕਰਨ ਵਾਲੇ ਇਮੀਗ੍ਰੇਸ਼ਨ ਅਧਿਕਾਰੀ ਇਸ ਗੱਲ ਤੇ ਸੰਤੁਸ਼ਟ ਨਹੀਂ ਕਿ ਬਿਨੈਕਾਰ ਨੇ ਆਪਣੇ ਅਧਿਕਾਰਿਕ ਠਹਿਰਨ ਦੇ ਲਈ canada ਛੱਡੇਗਾ ਜਾਂ ਨਹੀਂ। ਬਿਨੈਕਾਰ canada ਲਈ ਅਯੋਗ ਹੈ। ਉਦਾਹਰਨ ਦੇ ਲਈ ਡਾਕਟਰੀ ਸਥਿਤੀ, ਪਿਛਲੀ ਅਪਰਾਧਿਕ ਗਤੀਵਿਧੀਆਂ। ਵੀਜ਼ਾ ਇਨਕਾਰੀ ਦੀ ਅਪੀਲ ਕਰਨ ਲਈ ਕੋਈ ਵੀ ਰਸਮੀ ਅਪੀਲ ਪ੍ਰਕਿਰਿਆ ਨਹੀਂ ਹੈ। ਜੇਕਰ ਕੋਈ ਬਿਨੈਕਾਰ canada ਲਈ ਵੀਜ਼ਾ ਮੁੜ ਅਪਲਾਈ ਕਰਨਾ ਚਾਹੁੰਦਾ ਤਾਂ ਉਸ ਨੂੰ IRCC ਵੱਲੋਂ ਅਜਿਹਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਜੇਕਰ ਉਹਨਾਂ ਦੀਆਂ ਸਥਿਤੀਆਂ ਅਰਥਪੂਰਨ ਰੂਪ ਵਿੱਚ ਬਦਲੀਆਂ ਹੋਣਗੀਆਂ। ਵਿਭਾਗ ਨੂੰ ਅਕਸਰ ਆਪਣੀ ਅਰਜ਼ੀਆਂ ਵਿੱਚ ਇੱਥੇ ਜਾਣਕਾਰੀ ਦੇ ਨਾਲ ਅਰਜ਼ੀ ਦੇਣ ਲਈ ਸਿਰਫ ਇੱਕ ਹੋਰ ਇਨਕਾਰ ਕੀਤਾ ਜਾਵੇਗਾ। ਇਨਕਾਰ ਤੋਂ ਬਾਅਦ ਮੈਨੂੰ ਵੀਜ਼ਾ ਲਈ ਦੁਬਾਰਾ ਅਰਜ਼ੀ ਕਦੋਂ ਦੇਣੀ ਚਾਹੀਦੀ ਹੈ? IRCC ਉਹਨਾਂ ਸਥਿਤੀਆਂ ਨੂੰ ਹੇਠ ਕਾਫੀ ਉਦਾਹਰਨਾਂ ਦੇ ਵਿੱਚ ਦਿੰਦੀ ਹੈ। ਬਿਨੈਕਾਰ ਦੀਆਂ ਸ਼ਰਤਾਂ, ਮੁੜ ਅਪਲਾਈ ਕਰਨ ਦੀ ਗੱਲਾਂ ਵੀ ਜਿੱਥੇ ਦੱਸੀਆਂ ਗਈਆਂ ਨੇ। ਬਿਨੈਕਾਰ ਨੇ ਆਪਣੇ ਅਪਰਾਧਿਕ ਪੁਨਰਵਾਸ ਲਈ ਅਰਜ਼ੀ ਦਿੱਤੀ ਹੈ ਅਤੇ ਉੱਥੇ ਹੀ ਦੱਸਦੀ ਹੈ ਕਿ ਉਹਨੂੰ ਮਨਜ਼ੂਰੀ ਦਿੱਤੀ ਗਈ। ਬਿਨੈਕਾਰ ਨੇ ਡੀਮੈਟ ਲਈ ਯੋਗ ਨੇ। ਬਿਨੈਕਾਰ ਅਜੇ ਵੀ ਅਯੋਗ ਹੈ, ਪਰ ਅਸਥਾਈ ਨਿਵਾਸ ਪਰਮਿਟ ਲਈ ਅਰਜ਼ੀ ਦੇ ਰਿਹਾ ਹੈ। ਬਿਨੈਕਾਰ ਡਾਕਟਰ ਕਾਰਕਾਂ ਕਰਕੇ ਅਯੋਗ ਸੀ, ਜੋ ਪਿਛਲੀ ਵੀਜ਼ਾ ਅਰਜ਼ੀ ਜਮ੍ਹਾਂ ਕਰਾਉਣ ਤੋਂ ਬਾਅਦ ਬਦਲ ਗਿਆ। ਤੇ ਉੱਥੇ ਦੱਸ ਦਈਏ ਕਿ ਨਵੇਂ ਆਉਣ ਵਾਲੇ ਜਿਹੜੇ ਅਪਰਾਧਿਕ ਜਾਂ ਡਾਕਟਰੀ ਤੌਰ ਤੇ canada ਜਾਣ ਲਈ ਅਯੋਗ ਸਮਝੇ ਜਾਂਦੇ ਨੇ, ਉਹਨਾਂ ਕੋਲ ਅਯੋਗਤਾ ਨੂੰ ਦੂਰ ਕਰਨ ਲਈ ਕੋਈ ਵਿਕਲਪ ਹੁੰਦੇ ਨੇ ਤੇ ਉਹ ਉੱਥੇ ਉਸ ਵਿਕਲਪ ਦੇ ਉੱਪਰ ਵੀ ਗੱਲ ਕਰ ਸਕਦੇ ਨੇ। IRCC ਅਫਸਰਾਂ ਨੂੰ ਗਲੋਬਲ ਕੇਸ ਮੈਨੇਜਮੈਂਟ ਸਿਸਟਮ ਵਿੱਚ ਇਨਕਾਰ ਕਰਨ ਆਲੇ ਦੁਆਲੇ ਨੋਟ ਦਰਜ ਕਰਨ ਦੇ ਨਿਰਦੇਸ਼ ਦਿੱਤੇ ਜਾਂਦੇ ਨੇ ਤੇ ਉਹ ਸਿਸਟਮ ਜਿਸ ਦੀ ਵਰਤੋਂ IRCC immigration ਅਰਜ਼ੀਆਂ ਨੂੰ ਸੰਭਾਲਣ ਦੇ ਫੈਸਲਿਆਂ ਲਈ ਕਰਦਾ ਹੈ ਤੇ ਇਹ ਇਸ ਵਿੱਚ ਸ਼ਾਮਲ ਕਰਦਾ ਹੈ ਅਰਜ਼ੀ ਦੀ ਸਥਿਤੀ, ਇੱਕ ਇਮੀਗ੍ਰੇਸ਼ਨ ਅਧਿਕਾਰੀ ਅਰਜ਼ੀ ਦੇ ਆਉਣ ਦਾ ਫੈਸਲਾ ਤੇ ਫੈਸਲੇ ਦੇ ਪਹੁੰਚ ਕਿਵੇਂ ਵਰਤ ਸਕਦਾ ਹੈ, ਇਨਕਾਰ ਦੇ ਕਾਰਨ। ਉੱਥੇ ਦੱਸ ਦਈਏ ਕਿ ਇਸ ਲਈ GCMS note order ਕਰਨ ਵਾਲੇ ਲੋਕਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲ ਸਕਦੀ ਹੈ। ਇਮੀਗ੍ਰੇਸ਼ਨ ਅਰਜ਼ੀਆਂ ਦਾ ਜਿੱਥੇ ਨਿਪਟਾਰਾ ਛੇਤੀ ਤੋਂ ਛੇਤੀ ਕਰਨ ਲਈ ਵੀ canada ਸਰਕਾਰ ਕਈ ਪੁਖਤਾ ਕਦਮ ਚੱਕ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਔਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਨਾਲ।